ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌਂ ਬਾਈ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਇਹਨੂੰ ਕੋਟਕਪੂਰਾ ਹੀ ਬਾਈ ਜੀ। ਅੱਜ ਬਹੁਤ ਸੋਹਣੀ ਸੁਨੱਖੀ ਦੂਜਾ ਸੂਆ ਸੂਈ ਸਵਾਈ ਅੱਜ ਸੋਹੇ ਸੂਈ ਆ, ਤੁਹਾਡੇ ਲਈ ਵਹਿੜ ਲੈ ਕੇ ਹਾਜ਼ਰ ਹੋਏ ਆ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਬਾਈ ਤੋਂ ਲੈਣੇ ਜੀ। ਬਾਈ ਜੀ ਆਓ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ ਬਾਈ ਜੀ।
ਬਾਈ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਨਾਂ ਹੀ, ਪੁਰਾਣਾ ਸ਼ਹਿਰ ਜੌੜੀਆਂ ਚੱਕੀਆਂ, ਕੋਟਕਪੂਰਾ।
ਹਾਂਜੀ।
ਆਪਣਾ ਐਡਰੈਸ ਹੈ ਜੀ।
ਠੀਕ ਹੈ ਜੀ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ ਆਪਣਾ ਨੰਬਰ।
ਠੀਕ ਹੈ ਜੀ। ਤੇ ਬਾਈ ਇਹਦੀ ਜਾਣਕਾਰੀ ਦੱਸੋ ਜੀ ਡਿਟੇਲ ਜੀ।
ਇਹ ਦੂਜੇ ਸੂਏ ਸੂਈ ਆ ਅੱਜ ਹੀ।
ਹਾਂਜੀ।
ਸੁਬਾਹ ਸੂਈ ਆ, ਇੱਕ ਟਾਈਮ ਆਪਣੀ ਛੇ ਸੱਤ ਕਿਲੋ ਬੋਲਾ ਕੱਢਿਆ ਵਾ, ਮਗਰ ਬੱਚਾ ਹੈ, ਦੁੱਧ ਪਾ ਦੂਗੀ ਪੱਚੀ ਛੱਬੀ ਕਿਲੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਆਪਣਾ ਵਪਾਰ ਲਾਈਨ ਦਾ ਕੰਮ ਹੀ ਹੈ ਜੀ?
ਵਪਾਰ ਦਾ ਹੀ ਆ, ਨਵੀਂ ਹੈ।
ਵਪਾਰ ਦਾ, ਆਪਣੇ ਕੋਲੇ ਨਵੀਂ ਆਈ ਹੈ ਜੀ। ਠੀਕ ਹੈ, ਬਾਈ ਜੀ ਦਾ ਵਪਾਰ ਲਾਈਨ ਦਾ ਕੰਮ ਆ ਜੀ। ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਸੁਬਾਹ ਹੀ ਸੂਈ ਆ ਤੇ ਕੱਲ੍ਹ ਹੀ ਬਾਈ ਜੀਆਂ ਦੇ ਆਈ ਆ। ਤੇ ਪਿਛਲੇ ਸੂਏ ਕੀ ਰਿਕਾਰਡ ਸੀਗਾ ਦੁੱਧ ਦਾ ਇਹਦਾ ਜੀ?
ਠੰਡੀ ਸੀਲ ਬਹੁਤ ਆ।
ਠੀਕ ਆ ਜੀ। ਤੇ ਪਿਛਲੇ ਸੂਏ ਦਾ ਰਿਕਾਰਡ ਜੀ?
ਪਿਛਲੇ ਸੂਏ ਪੱਚੀ ਕਿਲੋ ਪਹਿਲਾਂ ਨੇ ਉਹਨਾਂ ਨੇ ਦੱਸਿਆ ਸੀਗਾ, ਐਤਕੀ ਪੱਚੀ ਸਤਾਈ ਦੇ ਆਰਾਮ ਨਾਲ ਜਾਊਗੀ।
ਅੱਛਾ ਜੀ, ਪਹਿਲੇ ਸੂਏ ਪੱਚੀ ਲੀਟਰ ਦਿੱਤਾ ਸੀਗਾ, ਐਤਕੀ ਬਾਈ ਜੀ ਦਾ ਛੱਬੀ ਸਤਾਈ ਲੀਟਰ ਖੁੱਲ੍ਹਾ ਦੇ ਦੂ, ਦੇਣ ਦਾ ਹੱਕ ਵੀ ਹੈਗਾ ਜੀ। ਇਸ ਵੈੜ ਨੇ ਨਾ ਦਿੱਤਾ ਤਾਂ ਦਿਓ ਵੀ ਕਿਹੜੀ ਜੀ, ਪਲੀ ਪਲੋਸੀ ਪੂਰੀ ਵੈੜ ਆ ਜੀ। ਤੇ ਬਾਈ ਜੀ ਤੋਰ ਚਾਲ ਚੈੱਕ ਕਰਾ ਦਿਓ ਜੀ ਇਹਦੀ।
ਕਰਾ ਦੇ।
ਹਾਂਜੀ, ਲਓ ਜੀ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਜੇਰ ਦੂਰ ਸਾਰੀ ਵਧੀਆ ਓਕੇ ਪਈ ਹੈ, ਚਿੱਟਾ ਜਾਲਾ ਪਈ ਹੈ,
ਠੀਕ ਆ ਜੀ। ਸਮੀ ਸਮਾਈ ਵੈੜ ਆ ਜੀ, ਪੂਰੀ ਰਾਜੀ ਪਲੀ ਆ, ਖੁੱਲੇ ਥਾਂਲੇਵੇ ਦੀ ਆ। ਭਲ ਬਾਈ ਜੀ ਜ਼ਰੂਰ ਹੈਗੀ ਇੱਕ ਪਾਸੇ, ਅਗਲਾ ਸੂਈ ਕਰਕੇ ਗੁੜ ਗੱਪਾ ਕਾੜਾ ਗੱਪਾ ਜੇਰ ਮਾਰਾ ਦਿੰਦੇ ਆ, ਜੇਰ ਜੂਰ ਸੌਖੀ ਪੈ ਜੇ। ਜੇਰ ਬਾਈ ਜੀ ਇਹਦਾ ਕੰਪਲੀਟ ਆ, ਜੇਰ ਦੀ ਹੈ ਵੀ ਗਾਰੰਟੀ ਆ ਜੀ। ਆ ਵੇਖੋ ਜੀ, ਮਾੜੀ ਜੀ ਬਹਿਣੀ ਵਾਲੇ ਪਾਸੇ ਭਲੂਣ ਵਿਖਾਉਂਦੀ ਆ, ਭਲੂਣ ਮੱਛੀ ਦੇ ਹੈਗੀ ਆ। ਤੜਕੇ ਸੱਤ ਕੁ ਲੀਟਰ ਬਾਈ ਜੀ ਦਾ ਬੋਲਾ ਕੱਢਤਾ ਸੀਗਾ ਜੀ। ਤੋਰਾ ਤਾਰਾ ਦਾ ਭਲਵਾਨਾਂ ਵਰਗਾ ਜੀ, ਤੁਰਨਾ ਵੀ ਹੈਗੇ। ਖੈਰ ਸਮੀ ਪਲੀ ਬਾਹਲੀ ਚੰਗੀ ਆ ਜੀ। ਮੋੜ ਲਿਓ ਬਾਈ ਜੀ। ਥਣ ਥੁਣ ਬਾਈ ਜੀ ਪੂਰੇ ਗੈਪ 'ਚ ਲੱਗਿਆ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜੀ, ਪੂਰਾ ਮੋਟਾ ਥਣ ਆ ਜੀ ਗੁੱਲੇ ਵਾਲਾ ਜੀ। ਐ ਲਿੱਸੀ ਫਿੱਕੀ ਹੈ ਨਹੀਂ ਜੀ, ਜਰਵਾਣੀ ਵਹਿੜ ਆ ਜੀ, ਖਿੱਚ ਤੂੰ ਤਾਂ ਕਰਨੀ। ਲਓ ਜੀ ਦੋਸਤੋ, ਕਰੋ ਜੀ ਚੈੱਕ। ਥਣ ਥੁਣ ਤਾਂ ਕਰਮ ਵਾਲੀ ਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਜੀ। ਸੀਲ ਠੰਡੀ ਬਹੁਤ ਆ ਜੀ, ਸ਼ਹਿਰ ਦਾ ਕਰਕੇ ਬਾਹਰ ਕੱਢੀ ਕਰਕੇ ਡਰਦੀ ਆ ਜੀ। ਇੱਕ ਬੱਚਾ ਦੂਰ ਰਹਿ ਗਿਆ ਜੀ। ਸਮੀ ਭਲੀ ਬਹੁਤ ਆ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ ਜੀ, ਮੋਟੀਆਂ ਮੋਟੀਆਂ ਨਾੜਾਂ ਦੁੱਧ ਵਾਲੀਆਂ ਤੇ ਥਣ ਪੂਰਾ ਚੰਗਾ ਲੱਗਿਆ ਜੀ। ਚਾਰ ਚਾਰ ਉਂਗਲਾਂ ਪੰਜ ਪੰਜ ਉਂਗਲਾਂ ਦੀ ਵਿੱਥ ਆ ਤੁਹਾਨੂੰ ਜੀ। ਸਮੀ ਸਮਾਈ ਸੁਨੱਖੀ ਸੋਹਣੀ ਰਾਜੀ ਪਲੀ ਵਹਿੜ ਆ ਬਾਈ ਜੀ। ਤੇ ਬਾਈ ਜੇਰ ਜੂਰ ਦੀ ਤਾਂ ਗਾਰੰਟੀ ਆ ਜੀ?
ਆਪਣੀ ਫੁੱਲ ਗਰੰਟੀ ਹੈ।
ਬਾਈ ਜੀ ਇਹਦਾ ਜੇਰ ਦੀ ਗਾਰੰਟੀ ਆ, ਵਧੀਆ ਜੇਰ ਪੈ ਗਈ ਆ। ਸੀਲ ਠੰਡੀ ਮਾੜਾ ਫੇਰ ਕੇ ਹੱਥ ਪੱਲਾ ਵਿਖਾ ਦਿਓ ਜੀ ਸੀਲ ਆ ਤਾਂ।
ਠੰਡੀ
ਠੰਡੀ ਸੀਲ ਤਾਂ ਬਾਈ ਜੀ ਇਹਦੇ ਲੇਖਾ ਹੀ ਕੋਈ ਨਹੀਂ। ਬਾਈ ਜੀ ਤਾਂ ਬਾਹਰ ਗਈ ਕਰਕੇ ਮਾੜਾ ਜਿਹਾ ਜਾਨਵਰ ਦਾ ਤੁਹਾਨੂੰ ਪਤਾ ਹੀ ਆ, ਇੱਕ ਤਾਂ ਘਰੇ ਨਵੇਂ ਆਈ ਵੀ ਆ, ਨਵੇਂ ਘਰੇ ਤਾਂ ਆਪਾਂ ਜਾਣ ਕੇ ਚਵਾਈ ਵੀ ਬਹੁਤ ਚੰਗੀ ਆ।
ਚਵਾਈ ਵੀ ਬਹੁਤ ਵਧੀਆ।
ਵੇਖੋ, ਕਰੋ ਚੈੱਕ ਜੀ, ਬਿਨਾਂ ਵੱਛੀ ਛੱਡੀ ਤੋਂ ਤੇ ਬਿਨਾਂ ਨਿਆਣੇ ਤੋਂ ਬਾਈ ਜੀ ਹੁਣ ਥੱਲੇ ਬਹਿ ਗਏ ਆ। ਕੋਈ ਕਰਮ ਵਾਲੀ ਦੇ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ ਜੀ, ਬੱਚਾ ਵੀ ਉਹ ਮੂਹਰੇ ਖੜਾ ਜੀ। ਚੋਣ ਤਾਂ ਬਹੁਤ ਜ਼ਿਆਦਾ ਚੰਗਾ ਜੀ। ਵੇਖੋ ਜੀ, ਸੰਗ ਭਲ ਤਾਂ ਕੇਰਾ ਤਾਜ਼ੇ ਪਸ਼ੂ ਦੀ ਨਿਸ਼ਾਨੀ ਆ ਜੀ ਇਹ ਤਾਂ।
ਭਲਾ ਹੈਗੀਆਂ ਜਿਹੜੀ ਗੱਲ ਬੈਠੀਆਂ ਸੀ। ਕਾੜਾ ਕੂੜਾ ਦਿੱਤਾ ਹੁਣ।
ਹਾਂਜੀ, ਕਾੜਾ ਕੂੜਾ ਦਿੱਤਾ ਤੇ ਭਲ ਕਰਨ ਦਾ ਪਸ਼ੂ ਦਾ ਹੱਕ ਵੀ ਹੈਗਾ ਜੀ। ਭਲਾ ਭੁਲਾ ਤਾਰ ਕੇ ਵੈੜ ਨੇ ਦੁੱਧ ਪਾ ਦੇਣਾ ਸੁੱਖ ਨਾਲ ਜੀ ਛੱਬੀ ਸਤਾਈ ਕਿਲੋ। ਐਡੀ ਵੈੜ ਨੇ ਨਾ ਪਾਇਆ ਤਾਂ ਪਾਊ ਵੀ ਕਿਹੜੀ? ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਇਹਦਾ ਮੁੱਲ ਪਚਾਸੀ ਹਜ਼ਾਰ ਹੈ।
ਮੁੱਲ ਬਾਈ ਜੀ ਦੇ ਪਚਾਸੀ ਹਜ਼ਾਰ। ਬਾਈ ਜੀ ਹੋ ਜੂ ਮਾਨਤਾਨ ਮੌਕੇ ਤੇ?
ਮਾਨਤਾ ਹੋ।
ਠੀਕ ਆ ਜੀ, ਮਾਨਤਾਨ ਬਾਈ ਜੀ ਦੇ ਹੋ ਜਾਊਗਾ। ਮੁੱਲ ਪਚਾਸੀ ਹਜ਼ਾਰ ਆ। ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਕਿਸੇ ਵੀਰ ਦੇ ਪਸੰਦ ਆਵੇ ਤੇ ਸੰਪਰਕ ਬਾਈ ਜੀ ਕਰ ਲਓ। ਸ਼ਹਿਰ ਕੋਟਕਪੂਰਾ, ਜੋੜੀਆਂ ਚੱਕੀਆਂ ਦੇ ਕੋਲੇ, ਸੰਧੂ ਹਸਪਤਾਲ ਦੇ ਬਿਲਕੁਲ ਸਾਹਮਣੇ ਆ ਜੀ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਦੱਸਿਆ ਸੀਗਾ ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ, ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ। ਠੀਕ ਹੈ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ ਜੀ। ਫੇਸ ਕੁਆਲਿਟੀ ਦੀ ਵੀ ਸੋਹਣੀ ਆ ਜੀ, ਨੇੜ ਤੋਂ ਚੈੱਕ ਕਰ ਲਓ ਜੀ। ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਜ਼ਰੂਰ ਕਰ ਲਿਓ। ਚੈਨਲ ਨੂੰ ਆਪਣੇ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਤੱਕ ਅੱਗੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।